ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਪੰਜਾਬ ਦੇ ਉੱਤੇ ਅੰਗਰੇਜ਼ਾਂ ਵਾਂਗੂ ਆ ਨੈਸ਼ਨਲ ਪਾਰਟੀਆਂ ਨੇ ਤੇ ਹਮਲਾ ਕਰਕੇ ਕਾਬਜ਼ ਹੋ ਕੇ ਪੰਜਾਬ ਨੂੰ ਲੁੱਟਿਆ ਤੇ ਇੰਨਾ ਦੁਖੀ ਕਰ ਦਿੱਤਾ, ਪੰਜਾਬ ਨੂੰ ਤਬਾਹ ਕਰ ਦਿੱਤਾ। ਤੇ ਸਰਕਾਰ ਕਿਹਦੀ ਹੈ? ਇੱਕ ਨਿਕੰਮਿਆਂ ਦੀ। ਮੈਂ ਤੁਹਾਨੂੰ ਇੰਨਾ ਹੀ ਦੱਸ ਦਿੰਦਾ, ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ, ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ। ਤੁਸੀਂ ਦੇਖ ਲਓ, ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਆ, ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਨ ਦਾ ਹੀ ਪੱਥਰ ਰੱਖਦੇ ਆ, ਕੇਜਰੀਵਾਲ ਆਉਂਦਾ, ਉਹਦੇ ਪਿੱਛੇ ਤਾਂ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੈ। ਹੁਣ ਤਾਂ ਜਿਹੜੇ ਬੋਰਡ ਸੀ, ਕਿਉਂਕਿ ਕੇਜਰੀਵਾਲ ਨੂੰ ਪੰਜਾਬੀ ਨਹੀਂ ਆਉਂਦੀ, ਹੁਣ ਤਾਂ ਬੋਰਡ ਵੀ ਹੁਣ ਹਿੰਦੀ 'ਚ ਬਣਾਤੇ, ਉੱਤੇ ਕੇਜਰੀਵਾਲ ਦਾ ਲਿਖਿਆ ਹੁੰਦਾ ਨਾਂ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਦਿੱਤਾ ਹੁੰਦਾ। ਜੇ ਕੋਈ ਬਿਜਲੀ ਘਰ ਕੋਲੋਂ ਟੱਪੋਗੇ, ਅਕਾਲੀ ਦਲ ਦੀ ਦੇਣ ਹੈ। ਜੇ ਗਰੀਬ ਨੂੰ ਪੁੱਛੋਗੇ, ਕਹਿਣਗੇ ਕਿ ਅਕਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ। ਬਹਾਦਰ ਵਰਕਰ ਸਾਹਿਬਾਨ, ਲੀਡਰਸ਼ਿਪ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪੰਜਾਬ ਆਪਣੀ ਜਾਨ ਹੈ, ਆਪਣਾ ਘਰ ਹੈ। ਜੇ ਘਰ ਤੇ ਹਮਲਾ ਹੋਣ ਲੱਗ ਜੇ, ਜੇ ਪਰਿਵਾਰ ਤੇ ਹਮਲਾ ਹੋਣ ਲੱਗ ਜੇ, ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਬਣ ਜਾਂਦਾ ਹੈ। ਫਰਕ ਆਹੀ ਹੈ ਕਿ ਲੁੱਟਣ ਆਏ ਹੈ ਬਾਹਰਲੇ। ਦੁੱਖ ਇਸ ਗੱਲ ਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁੱਟਣ ਦੇ ਆਪਣੇ ਹੀ ਲੋਕਾਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ? ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ? ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਹਲੇ ਤੱਕ ਨਹੀਂ ਆਪਾਂ ਸਮਝ ਸਕੇ ਕਿ ਆਪਾਂ ਨੂੰ ਬਰਬਾਦ ਕਿਹਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਹਨੇ। ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ, ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ, ਜੋ ਕੁਝ ਵੀ ਤਰੱਕੀ ਦੇਖ ਰਹੇ ਹੋ, ਜੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ, ਕਿਸਾਨੀ ਦੀ, ਖੇਤੀ ਦੀ ਬਾਂਹ ਫੜਨ ਵਾਲੀ ਚੀਜ਼ਾਂ ਬਣੀਆਂ ਦੇਖ ਰਹੇ ਹੋ, ਉਹ ਸਾਰਾ ਕੁਝ ਹੀ ਤੁਹਾਡੀ ਖੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ।
ਪਰ ਫਿਰ ਵੀ ਆਪਾਂ ਗੱਲਾਂ ਚ ਆ ਜਾਂਦੇ ਆ। ਦੇਖੋ, ਦੂਜੇ ਸੂਬੇ ਦੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ। ਗੁਜਰਾਤ ਦੇ ਲੋਕ, ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਆ ਜਿਹੜੇ ਸਾਡੇ ਧਿਆਨ ਰੱਖਦੇ ਆ। ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ। ਦੂਜੇ ਸੂਬੇ 'ਚ ਦੇਖ ਲਓ, ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ, ਕਿਹਨੇ ਕੰਮ ਕੀਤੇ ਆ। ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ, ਜਿਹੜੇ ਡਰਾਮੇ ਕਰਦੇ ਆ, ਗੱਲਾਂ ਕਰਦੇ ਆ, ਲਾਰੇ ਲਾਉਂਦੇ ਆ, ਝੂਠ ਬੋਲਦੇ ਆ, ਆਪਾਂ ਉਹਨਾਂ ਨੂੰ ਗਲੇ ਲਾ ਲੈਂਦੇ ਆ। ਹਲੇ ਵੀ ਸਮਝੀਏ, ਬਚਾ ਲਈਏ ਪੰਜਾਬ ਨੂੰ। ਆ ਪੰਜਾਬ ਕੱਲਾ ਤੁਹਾਡਾ ਭਵਿੱਖ ਨਹੀਂ, ਤੁਹਾਡੇ ਬੱਚਿਆਂ ਦਾ ਵੀ ਭਵਿੱਖ ਹੈ, ਬੱਚਿਆਂ ਦਾ ਬੱਚਿਆਂ ਦਾ ਵੀ ਭਵਿੱਖ ਇੱਥੇ ਹੀ ਹੈ। ਆਪਾਂ ਕਿਤੇ ਨਹੀਂ ਹੋਰ ਜਾ ਸਕਦੇ। ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ, ਜੇ ਇੱਥੇ ਬਰਬਾਦੀ ਹੋਊਗੀ ਤਾਂ ਨੁਕਸਾਨ ਆਪਾਂ ਨੂੰ ਹੋਊਗਾ। ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆਪਾਂ ਨੂੰ। ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ, ਕੈਨੇਡਾ ਦੇ ਸਰਕਾਰ ਨੇ ਫੈਸਲਾ ਕਰ ਲਿਆ, ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ। ਅਮਰੀਕਾ ਨੇ ਵੀ ਬੰਦ ਕਰ ਦਿੱਤਾ, ਆਸਟ੍ਰੇਲੀਆ ਵੀ ਬੰਦ ਕਰ ਰਹੀ ਹੈ। ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ, ਉਹਨਾਂ ਨੂੰ ਸਾਧਨ ਵੀ ਬਣਾਉਣੇ, ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ, ਇੱਥੇ ਡਿਵੈਲਪਮੈਂਟ ਵੀ ਕਰਨੀ ਹੈ, ਤੇ ਕੌਣ ਕਰ ਸਕਦਾ ਹੈ? ਜਿਹਨੂੰ ਦਰਦ ਹੈ, ਪੰਜਾਬ ਦਾ ਦਰਦ ਹੈ, ਤੁਹਾਡਾ ਦਰਦ ਹੈ, ਤੁਹਾਡੀ ਤਕਲੀਫ ਖਤਮ ਕਰਨ ਦਾ ਦਰਦ ਹੈ, ਤੇ ਦਰਦ ਤੁਹਾਡੀ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਅਕਾਲੀ ਦਲ ਨੂੰ ਹੀ ਹੈ। ਅੱਜ ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ, ਭਾਵੇਂ ਦੂਜੇ ਹੈ, ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਆ ਤੇ ਰਾਜ ਕਰਨ ਵਾਸਤੇ ਆਉਂਦੇ ਆ। ਕਾਂਗਰਸ ਦੀ ਇੰਨੀ ਸਾਲ ਰਾਜ ਰਹੀ, 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ। ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ, ਇੱਕ ਫਲਾਈਓਵਰ ਦੱਸ ਦਿਓ, ਇੱਕ ਟਿਊਬਵੈੱਲ ਕਨੈਕਸ਼ਨ ਦਿੱਤਾ ਦੱਸ ਦਿਓ, ਇੱਕ ਕੱਸੀ ਬਣਾਈ ਦੱਸ ਦਿਓ, ਇੱਕ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ। 5 ਸਾਲ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ।
ਸਰਦਾਰ ਸੁਖਬੀਰ ਸਿੰਘ ਬਾਦਲ।
ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ? ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ? ਰਾਜ ਨਹੀਂ, ਸੇਵਾ। ਚਾਰੋਂ ਤਰਫ ਦੇਖ ਲਓ, ਆ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਹੈ ਲੁਧਿਆਣੇ ਦੀ, ਬਣਾਉਣ ਵਾਲਾ ਅਕਾਲੀ ਦਲ, ਬਾਈਪਾਸ ਬਣਾਉਣ ਵਾਲਾ ਅਕਾਲੀ ਦਲ, ਚਾਰ ਲੇਨ ਬਣਾਉਣ ਵਾਲਾ ਅਕਾਲੀ ਦਲ। ਪਹਿਲੇ ਯਾਦ ਕਰੋ, ਇੱਥੇ ਮੁੱਲਾਂਪੁਰ, ਦਾਖਾ, ਜਗਰਾਉਂ ਦੇ ਲੋਕ ਹੈ, ਮੋਗੇ ਤੱਕ ਦੇ ਲੋਕ ਹੈ। ਜਦੋਂ ਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ, ਹਰ ਰੋਜ਼ ਕੋਈ ਨਾ ਕੋਈ ਕਾਰ ਦਾ, ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ, ਮਰਦੇ ਆਉਂਦੇ ਸੀ। ਅੱਜ ਦੇਖੋ ਕਿਹੋ ਜਿਹੀਆਂ ਸੜਕਾਂ ਬਣਾਤੀਆਂ।
ਐਕਸੀਡੈਂਟ ਘੱਟ ਹੋ ਗਏ, ਜਾਨਾਂ ਬਚਣ ਲੱਗ ਗਈਆਂ। ਕੱਲਿਆ ਨਹੀਂ, ਤੁਸੀਂ ਪੰਜਾਬ ਦੇ, ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਜੋ ਕੁਝ ਵੀ ਦੇਖੋਗੇ, ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਗੇ, ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕਿਹਨੇ ਬਣਾਇਆ, ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ, ਬਾਦਲ ਸਾਹਿਬ ਨੇ ਬਣਾਇਆ। ਸਰਕਾਰ ਨੇ। ਤੇ ਸਰਕਾਰ ਕਿਹਦੀ ਹੈ? ਇੱਕ ਨਿਕੰਮਿਆਂ ਦੀ। ਮੈਂ ਤੁਹਾਨੂੰ ਇੰਨਾ ਹੀ ਦੱਸ ਦਿੰਦਾ, ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ, ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ, ਮੁੱਖ ਮੰਤਰੀ ਕਾਗਜ਼ਾਂ 'ਚ ਹੈ। ਮੁੱਖ ਮੰਤਰੀ ਕੌਣ ਹੈ? ਕੇਜਰੀਵਾਲ। ਤੁਸੀਂ ਦੇਖ ਲਓ, ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਆ, ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਨ ਦਾ ਹੀ ਪੱਥਰ ਰੱਖਦੇ ਆ, ਕੇਜਰੀਵਾਲ ਆਉਂਦਾ, ਉਹਦੇ ਪਿੱਛੇ ਤਾਂ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੈ। ਹੁਣ ਤਾਂ ਜਿਹੜੇ ਬੋਰਡ ਸੀ, ਕਿਉਂਕਿ ਕੇਜਰੀਵਾਲ ਨੂੰ ਪੰਜਾਬੀ ਨਹੀਂ ਆਉਂਦੀ, ਹੁਣ ਤਾਂ ਬੋਰਡ ਵੀ ਹੁਣ ਹਿੰਦੀ 'ਚ ਬਣਾਤੇ ਕਿ ਉੱਤੇ ਕੇਜਰੀਵਾਲ ਦਾ ਲਿਖਿਆ ਹੁੰਦਾ ਨਾਂ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਦਿੱਤਾ ਹੁੰਦਾ। ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਵੈਭਵ ਕੁਮਾਰ, ਜਿਹੜਾ ਕੇਜਰੀਵਾਲ ਦਾ ਐਡਵਾਈਜ਼ਰ ਹੈ, ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ। ਸਾਰੇ ਫੈਸਲੇ ਉਹ ਕਰਦਾ ਹੈ। ਜਿਹੜਾ ਸਿਸੋਡੀਆ ਉੱਥੋਂ ਦਾ ਡਿਪਟੀ ਚੀਫ ਮਿਨਿਸਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਿਨਿਸਟਰ ਸੀ, ਜਿਨ੍ਹਾਂ ਨੇ ਜੇ ਕੋਈ ਬਿਜਲੀ ਘਰ ਕੋਲੋਂ ਟੱਪੋਗੇ, ਅਕਾਲੀ ਦਲ ਦੀ ਦੇਣ ਹੈ। ਜੇ ਗਰੀਬ ਨੂੰ ਪੁੱਛੋਗੇ, ਕਹਿਣਗੇ ਕਿ ਅਕਾਲੀ ਦਲ ਦੀ ਸਰਕਾਰ, ਸਾਨੂੰ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਸਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ, ਸਾਡੀ ਸਕੂਲਾਂ ਦੀ ਪੜ੍ਹਾਈ ਮੁਫਤ ਸੀ, ਗੁੰਡਾਗਰਦੀ ਬੰਦ ਸੀ। ਅੱਜ ਹਰ ਰੋਜ਼ ਅਖਬਾਰ ਪੜ੍ਹ ਲਓ, ਟੀਵੀ ਦੇਖ ਲਓ, ਅੱਜ ਇਹਨੂੰ ਮਾਰਤਾ, ਅੱਜ ਇਹਨੂੰ ਲੁੱਟ ਲਿਆ, ਇਸ ਬੈਂਕ ਨੂੰ ਲੁੱਟ ਲਿਆ, ਇਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ, ਆ ਗੈਂਗਸਟਰ ਇੱਥੇ ਆ ਗਏ।
ਕੀ ਅਗਲੀ ਰਣਨੀਤੀ ਕੀ ਰਹੂਗੀ? ਅਗਲੀ ਰਣਨੀਤੀ ਕੀ?
ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੋਂ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਪੰਜਾਬ ਦੇ ਉੱਤੇ ਅੰਗਰੇਜ਼ਾਂ ਵਾਂਗੂ ਆ ਨੈਸ਼ਨਲ ਪਾਰਟੀਆਂ ਨੇ ਤੇ ਹਮਲਾ ਕਰਕੇ ਕਾਬਜ਼ ਹੋ ਕੇ ਪੰਜਾਬ ਨੂੰ ਲੁੱਟਿਆ ਤੇ ਇੰਨਾ ਦੁਖੀ ਕਰ ਦਿੱਤਾ, ਪੰਜਾਬ ਨੂੰ ਤਬਾਹ ਕਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਅੱਜ ਐਲਾਨ ਕਰਦੀ ਹੈ ਕਿ ਪੰਜਾਬ ਨੂੰ ਬਚਾਉਣ ਦੀ ਜੰਗ ਅੱਜ ਲੁਧਿਆਣੇ ਤੋਂ ਸ਼ੁਰੂ ਹੋ ਰਹੀ ਹੈ, ਪੰਜਾਬ ਨੂੰ ਬਚਾਉਣ ਦੀ ਜੰਗ।
ਸਰ, ਕੋਈ ਕਾਨੂੰਨੀ ਲੜਾਈ ਵੀ ਲੜੀ ਜਾਊ ਕੋਈ?
ਹਰ ਕਿਸਮ ਦੀ ਲੜਾਈ।